ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। VOTING ਦਾ ਕੰਮ ਮੁਕੰਮਲ ਹੋ ਚੁੱਕਿਆ ਹੈ ਤੇ ਨਤੀਜੇ ਵੀ ਕੱਲ ਆ ਜਾਣੇ ਨੇ, ਤੇ ਇਸ ਤੋਂ ਪਹਿਲਾਂ ਐਗਜ਼ਿਟ ਪੋਲ ਕਈ ਧਿਰਾਂ ਨੂੰ ਬਹੁਮਤ ਦੇ ਵਿੱਚ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਕਈ ਐਗਜ਼ਿਟ ਪੋਲ ਨੇ ਤਾਂ ਇਹ ਕਲੀਅਰ ਕਰ ਦਿੱਤਾ ਹੈ ਕਿ ਸਰਕਾਰ ਬਣਦੀ ਹੋਈ ਦਿਖਾਈ ਦੇ ਰਹੀ ਹੈ ਭਾਜਪਾ ਦੀ, ਐਨਡੀਏ ਦੀ। ਤੇ ਦੂਜੇ ਪਾਸੇ ਵਿਰੋਧੀ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਸਵਾਲ ਖੜੇ ਕਰ ਰਹੇ ਨੇ, ਐਗਜ਼ਿਟ ਪੋਲ ਨੂੰ ਉਹ ਝੂਠਾ ਕਰਾਰ ਦੇ ਰਹੇ ਨੇ, ਸਿਰਫ ਇੱਕ ਪ੍ਰਚਾਰ ਤੇ ਇੱਕ ਲੋਕਾਂ ਤੱਕ ਪਹੁੰਚ ਕਰਨ ਦਾ ਜ਼ਰੀਆ ਹੀ ਦੱਸਦੇ ਹੋਏ ਨਜ਼ਰ ਆ ਰਹੇ ਨੇ। ਵਿਰੋਧੀ ਧਿਰ ਦੇ ਆਗੂ Partap Singh Bajwa ਹੋਰਾਂ ਨੇ ਵੀ ਇੱਕ ਲੰਮੀ ਚੌੜੀ ਪੋਸਟ ਪਾਈ ਆ, ਜਿਹਦੇ ਵਿੱਚ ਉਹਨਾਂ ਨੇ ਸਾਰਾ ਕੁਝ ਕਲੀਅਰ ਕਰ ਦਿੱਤਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਭਾਜਪਾ ਜੋ ਵੀ ਕਰ ਰਹੀ ਹੈ ਉਹ ਲੋਕਾਂ ਨੂੰ ਇੱਕ ਪ੍ਰਭਾਵ ਛੱਡਣ ਵਾਸਤੇ ਹੀ ਕਰ ਰਹੀ ਹੈ, ਐਗਜ਼ਿਟ ਪੋਲ ਸਹੀ ਨਹੀਂ ਹੈਗੇ Partap Singh Bajwa ਦੇ ਮੁਤਾਬਕ। ਤੇ ਬਾਕੀ ਹੋਰ ਵੀ ਕਈ ਲੀਡਰ ਨੇ ਜਿਨ੍ਹਾਂ ਨੇ ਕਹਿ ਦਿੱਤਾ ਹੈ ਕਿ ਐਗਜ਼ਿਟ ਪੋਲ ਸਾਰੇ ਵਹਿਮ ਤੋੜ ਦੇਣਗੇ। ਜਸਬੀਰ ਸਿੰਘ ਗੜੀ ਹੋਰਾਂ ਨੇ ਵੀ ਕਿਹਾ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਕਈ ਲੀਡਰ ਨੇ, ਮਮਤਾ ਬੈਨਰਜੀ ਨੇ ਵੀ ਕਿਹਾ ਹੈ ਕਿ ਐਗਜ਼ਿਟ ਪੋਲ ਹਮੇਸ਼ਾ ਸੱਚ ਨਹੀਂ ਹੁੰਦੇ। ਰਾਹੁਲ ਗਾਂਧੀ ਨੇ ਤਾਂ ਇਸ ਨੂੰ ਕਹਿ ਦਿੱਤਾ ਹੈ ਕਿ ਇਹ ਸਿਰਫ ਇੱਕ ਤਰੀਕੇ ਦੇ ਨਾਲ ਭਰਮ ਫੈਲਾਇਆ ਜਾ ਰਿਹਾ ਹੈ, ਐਗਜ਼ਿਟ ਪੋਲ ਮੀਡੀਆ ਵੱਲੋਂ ਹੀ ਉਭਾਰੇ ਜਾ ਰਹੇ ਨੇ। ਤੇ Partap Singh Bajwa ਨੇ ਵੀ ਕਿਹਾ ਹੈ ਕਿ ਇਹ ਐਗਜ਼ਿਟ ਪੋਲ ਇੱਕ ਜ਼ਰੀਆ ਬਣੇ ਹੋਏ ਨੇ ਭਾਜਪਾ ਵਾਸਤੇ, ਕਿ ਜਿਸ ਤਰ੍ਹਾਂ ਦੇ ਨਾਲ ਪਿੰਡਾਂ ਦੇ ਵਿੱਚ ਭਾਜਪਾ ਦਾ ਵਿਰੋਧ ਹੋਇਆ ਤਾਂ ਭਾਜਪਾ ਨੇ ਪਹਿਲਾਂ ਹੀ ਕਹਿੰਦੇ ਇਹਦੀ ਪਲੈਨਿੰਗ ਕਰ ਲਈ ਸੀਗੀ, 300 ਸੀਟਾਂ ਪਾਰ ਕਰਦੇ ਹੋਏ ਦਿਖਾਏਗਾ ਮੀਡੀਆ, ਭਾਜਪਾ ਨੇ ਪਹਿਲਾਂ ਹੀ ਸਾਰਾ ਤੈਅ ਕਰ ਲਿਆ ਸੀਗਾ ਤੇ ਜਿਹਦੇ ਨਾਲ ਕਹਿੰਦੇ ਹੇਰਾਫੇਰੀ ਦੀ ਗੁੰਜਾਇਸ਼ ਪੈਦਾ ਹੋ ਜਾਂਦੀ ਹੈ ਕਿ ਲੋਕਾਂ ਦਾ ਧਿਆਨ ਇਹ ਹੋ ਜੇ ਵੀ ਦੇਖੋ ਮੀਡੀਆ ਨੂੰ ਪਤਾ ਲੱਗ ਗਿਆ ਸੀਗਾ ਕਿ ਇਸ ਵਾਰ ਐਨਡੀਏ ਦੀ ਸਰਕਾਰ ਬਣਨ ਜਾ ਰਹੀ ਹੈ, ਤੇ ਜੇਕਰ ਵਿਰੋਧੀ ਬਾਅਦ ਦੇ ਵਿੱਚ ਰੌਲਾ ਵੀ ਪਾਉਂਦੇ ਨੇ ਤਾਂ ਉਹ ਹੋਏਗਾ ਕਿ ਐਗਜ਼ਿਟ ਪੋਲ ਤਾਂ ਐਨਡੀਏ ਦੇ ਹੱਕ ਦੇ ਵਿੱਚ ਜਾ ਰਹੇ ਸਨ। ਤਾਂ ਕੁੱਲ ਮਿਲਾ ਕੇ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਐਗਜ਼ਿਟ ਪੋਲ ਸੀਗੇ ਭਾਜਪਾ ਪੱਖੀ, ਇਹ ਪਹਿਲਾਂ ਹੀ ਤਿਆਰ ਕਰ ਲਏ ਗਏ ਸੀਗੇ, ਸਿਰਫ ਇਹਨਾਂ ਨੂੰ ਪ੍ਰਸਾਰਿਤ ਕੱਲ ਕੀਤਾ ਗਿਆ, ਯਾਨੀ ਕਿ ਲੋਕਾਂ ਸਾਹਮਣੇ ਕੱਲ ਲਿਆਂਦਾ ਗਿਆ ਹੈ ਤਾਂ ਜੋ ਪ੍ਰਸ਼ਾਸਨ ਨੂੰ ਜਿਹੜਾ ਕਿ ਇਹ ਇੱਕ ਤਰੀਕੇ ਦੇ ਨਾਲ ਪ੍ਰਭਾਵਿਤ ਕੀਤਾ ਜਾ ਸਕੇ, ਹੇਰੀ ਫੇਰੀ ਦੀ ਜਿਹੜੀ ਗੁੰਜਾਇਸ਼ ਆ ਉਹ ਹੋ ਸਕੇ। ਤੇ ਅੱਗੇ ਲਿਖਦੇ ਨੇ ਕਿ ਪੂਰੇ ਦੇਸ਼ ਨੇ ਦੇਖਿਆ ਹੈ ਕਿ ਕਈ ਥਾਵਾਂ ਦੇ ਉੱਤੇ ਕਹਿੰਦੇ ਪੰਜਾਬੀਆਂ ਨੇ, ਕਿਸਾਨਾਂ ਨੇ ਭਾਜਪਾ ਨੂੰ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਵੜਨ ਨਹੀਂ ਦਿੱਤਾ ਤੇ ਇਹ ਜਿਹੜਾ ਚੋਣ ਪ੍ਰਚਾਰ ਸੀਗਾ, ਚੋਣ ਪ੍ਰਚਾਰ ਦੇ ਦੌਰਾਨ ਉਹਨਾਂ ਦੇ ਚਿਹਰਿਆਂ ਦੇ ਉੱਤੇ ਇਹ ਉਦਾਸੀ ਉਜਾਗਰ ਹੁੰਦੀ ਸੀ ਕਿ ਉਹਨਾਂ ਨੂੰ ਵੱਡਾ ਨੁਕਸਾਨ ਹੋਣ ਵਾਲਾ ਹੈ। ਪਰ ਇਸ ਸਭ ਦੇ ਬਾਵਜੂਦ ਭਾਜਪਾ ਚਾਹੁੰਦੀ ਹੈ ਕਿ ਮੇਅਰ ਦੀ ਚੋਣ ਜਿਵੇਂ ਚੰਡੀਗੜ੍ਹ ਦੇ ਵਿੱਚ ਪ੍ਰਭਾਵਿਤ ਕੀਤੀ ਸੀ ਉਵੇਂ ਹੀ ਕੀਤਾ ਜਾਵੇ, ਪਰ ਲੋਕ ਹੁਣ ਉਜਾਗਰ ਹੋ ਚੁੱਕੇ ਨੇ, ਜਿਸ ਦੇ ਤਹਿਤ ਅਜਿਹੀ ਕੋਈ ਵੱਡੀ ਕਾਰਵਾਈ ਨਹੀਂ ਕੀਤੀ ਜਾ ਸਕਦੀ। ਤੇ ਵਿਰੋਧੀ ਧਿਰ ਦਾ ਤੇ ਲੋਕਾਂ ਦਾ ਗੁੱਸਾ ਸਿਖਰਾਂ ਦੇ ਉੱਤੇ ਹੈ ਪਹਿਲਾਂ ਚੰਡੀਗੜ੍ਹ ਵਾਲੀ ਮੇਅਰ ਵਾਲੀ ਚੋਣ ਨੂੰ ਹੀ ਲੈ ਕੇ, ਤੇ ਇਸ ਕਰਕੇ ਕਹਿੰਦੇ ਜਿਹੜਾ ਐਗਜ਼ਿਟ ਪੋਲ ਦਾ ਸਾਰਾ ਕੁਝ ਦਿਖਾਇਆ ਜਾ ਰਿਹਾ ਹੈ, ਇੱਕ ਲੋਕਾਂ ਨੂੰ ਆਪਣੇ ਹੱਕ ਦੇ ਵਿੱਚ, ਪੱਖ ਦੇ ਵਿੱਚ ਕੀਤਾ ਜਾ ਰਿਹਾ, ਉਹਨਾਂ ਦੇ ਮਨਾਂ ਨੂੰ ਪ੍ਰਭਾਵਿਤ ਕੀਤਾ ਜਾ ਰਿਹਾ ਹੈ ਕਿ ਐਨਡੀਏ ਹੀ ਸਰਕਾਰ ਬਣਾਉਣ ਜਾ ਰਹੀ ਹੈ। ਇਹ ਸਾਰਾ ਜੋ ਵੀ ਤੁਹਾਡੇ ਤੱਕ ਇਹ ਮੈਂ ਪਹੁੰਚਾ ਰਿਹਾ, ਇਹ ਸਾਰਾ Partap Singh Bajwa ਹੋਰਾਂ ਦੀ ਪੋਸਟ ਦੇ ਮੁਤਾਬਕ ਹੀ ਦੱਸ ਰਿਹਾ ਕਿ ਉਹਨਾਂ ਨੇ ਜਿਹੜੀ ਇਹ ਪੋਸਟ ਦੇ ਵਿੱਚ ਸਾਰੀਆਂ ਗੱਲਾਂ ਕੀਤੀਆਂ ਨੇ।
ਕਹਿੰਦੇ ਕਿ ਜਿਹੜਾ ਇੰਡੀਆ ਗੱਠਜੋੜ ਆ, ਉਹਦੇ ਜਿੰਨੇ ਵੀ ਵਰਕਰ ਨੇ, ਜਿੰਨੇ ਵੀ ਉਮੀਦਵਾਰ ਨੇ, ਜਿੰਨੇ ਵੀ ਉਹਦੇ ਵਿੱਚ ਧਿਰਾਂ ਨੇ, ਜਿੰਨੇ ਵੀ ਲੀਡਰ ਨੇ, ਉਹ ਸਾਰੇ ਚੌਕਸ ਰਹਿਣ। VOTING ਹੋ ਚੁੱਕੀ ਹੈ, ਗਿਣਤੀ ਹੋਣੀ ਹੈ, ਗਿਣਤੀ ਦੇ ਦੌਰਾਨ ਪੂਰੀ ਚੌਕਸੀ, ਸਤਰਕਤਾ ਦੇ ਨਾਲ ਉਹ ਆਪਣਾ ਕੰਮ ਕਰਨ, ਜ਼ਿੰਮੇਵਾਰੀਆਂ ਨਿਭਾਉਣ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਧਾਂਦਲੀ ਨਾ ਹੋ ਸਕੇ। ਢਿੱਲ ਨਹੀਂ ਕਹਿੰਦੇ ਦੇਣੀ ਚਾਹੀਦੀ। ਕਹਿੰਦੇ ਭਾਰਤ ਗੱਠਜੋੜ ਜਿੱਤ ਰਿਹਾ, ਯਾਨੀ ਕਿ ਇੰਡੀਆ ਗੱਠਜੋੜ ਜਿੱਤ ਰਿਹਾ ਹੈ, ਤੇ ਇਸ ਲਈ ਸਹੀ ਢੰਗ ਨਾਲ ਹੋਣੀ ਚਾਹੀਦੀ ਹੈ ਗਿਣਤੀ, ਤੇ ਜਿਹੜਾ ਫਾਰਮ ਨੰਬਰ 17 ਹੈ ਉਹਦੇ ਨਾਲ ਮੇਲ ਕਰਨਾ ਨਾ ਭੁੱਲਿਓ। ਉਹਨਾਂ ਨੇ ਉਮੀਦਵਾਰਾਂ ਨੂੰ ਕਿਹਾ ਹੈ ਕਿ ਜੇਕਰ ਤੁਹਾਨੂੰ ਕਿਤੇ ਸ਼ੱਕ ਲੱਗਦਾ ਹੈ ਤਾਂ ਤੁਸੀਂ ਵੀਵੀਪੈਟ ਦੀ ਪਰਚੀ ਦਾ ਮਿਲਾਨ ਜ਼ਰੂਰ ਕਰਵਾ ਲਿਓ, ਤਾਂ ਜੋ ਤੁਹਾਨੂੰ ਪਤਾ ਲੱਗ ਜੇ ਵੋਟਾਂ ਕਿੰਨੀਆਂ ਕੁ ਤੁਹਾਡੇ ਹੱਕ ਦੇ ਵਿੱਚ ਭੁਗਤ ਗਈਆਂ ਨੇ। ਤੇ ਨਾਲ ਹੀ ਇੱਕ ਉਹਨਾਂ ਨੇ ਹੋਰ ਵੀ ਉਮੀਦਵਾਰਾਂ ਨੂੰ ਕਿਹਾ ਹੈ, ਕਾਂਗਰਸ ਦੇ ਤੇ ਇੰਡੀਆ ਗੱਠਜੋੜ ਦੇ ਉਮੀਦਵਾਰਾਂ ਨੂੰ, ਕਿ ਜਦੋਂ ਤੱਕ ਤੁਹਾਡੇ ਹੱਥ ਦੇ ਵਿੱਚ ਜਿੱਤ ਦਾ ਸਰਟੀਫਿਕੇਟ ਨਹੀਂ ਆ ਜਾਂਦਾ, ਉਦੋਂ ਤੱਕ ਤੁਸੀਂ ਜਿੱਤ ਦਾ ਜਸ਼ਨ ਨਾ ਮਨਾਇਓ। ਯਾਨੀ ਕਿ ਇੱਥੇ ਵੀ ਸ਼ੰਕਾ ਪੈਦਾ ਕੀਤਾ ਜਾ ਰਿਹਾ ਹੈ ਕਿ ਕਿਸੇ ਵੀ ਵੇਲੇ ਕੋਈ ਵੀ ਧਾਂਦਲੀ ਹੋ ਸਕਦੀ ਹੈ। ਤਾਂ ਕੁੱਲ ਮਿਲਾ ਕੇ ਕਾਫੀ ਤਰ੍ਹਾਂ ਦੀਆਂ ਚਰਚਾਵਾਂ ਨੇ ਐਗਜ਼ਿਟ ਪੋਲਸ ਨੂੰ ਲੈ ਕੇ। ਐਗਜ਼ਿਟ ਪੋਲਸ ਨੂੰ ਲੈ ਕੇ ਟੀਵੀ ਚੈਨਲਾਂ ਦੇ ਉੱਤੇ, ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਕਾਫੀ ਚਰਚਾਵਾਂ ਨੇ ਕਿ ਐਨਡੀਏ ਸਰਕਾਰ ਬਣਾਉਣ ਜਾ ਰਹੀ ਹੈ, ਯਾਨੀ ਕਿ ਭਾਜਪਾ ਦੀ ਸਰਕਾਰ ਮੁੜ ਆ ਰਹੀ ਹੈ। ਤੇ ਭਾਜਪਾ ਆਗੂ ਆਪਣੇ ਮੂੰਹੋਂ ਕਹਿੰਦੇ ਨੇ ਕਿ ਤੀਜੀ ਵਾਰ ਪ੍ਰਧਾਨ ਮੰਤਰੀ ਮੋਦੀ ਨੇ ਬਣਨਾ ਹੀ ਬਣਨਾ ਹੈ, ਹੈਟ੍ਰਿਕ ਹੋ ਜਾਏਗੀ। ਕੁਝ ਲੀਡਰ ਤਾਂ ਇਹ ਕਹਿ ਚੁੱਕੇ ਨੇ, ਜਿਵੇਂ ਇੱਕ ਐਮਐਲਏ ਨੇ ਤੇ ਉਮੀਦਵਾਰ ਵੀ ਨੇ ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਇੰਡੀਆ ਗੱਠਜੋੜ ਦੇ, ਉਹ ਕਹਿੰਦੇ ਨੇ ਕਿ ਜੇਕਰ ਮੋਦੀ ਸਾਹਿਬ ਤੀਜੀ ਵਾਰ ਜਿੱਤਦੇ ਨੇ ਤਾਂ ਮੈਂ ਆਪਣੇ ਵਾਲ ਕਟਵਾ ਦੂੰਗਾ, ਯਾਨੀ ਕਿ ਮੈਂ ਸਿਰੋਂ ਪੂਰਾ ਰੋਡਾ ਹੋ ਜਾਊਂਗਾ, ਗੰਜਾ ਹੋ ਜਾਊਂਗਾ। ਤਾਂ ਅਜਿਹੀਆਂ ਵੀ ਜਿਹੜੀਆਂ ਸ਼ਰਤਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਪਰ ਕੁੱਲ ਮਿਲਾ ਕੇ ਹੁਣ ਕੱਲ੍ਹ ਨਤੀਜੇ ਆਉਣੇ ਨੇ, ਯਾਨੀ ਕਿ 4 ਜੂਨ ਨਤੀਜਿਆਂ ਦਾ ਦਿਨ ਹੈ। ਪੂਰੇ ਦੇਸ਼ ਭਰ ਦੇ ਵਿੱਚ ਨਵੀਂ ਸਰਕਾਰ ਦੇ ਗਠਨ ਦੀ ਤਿਆਰੀ ਹੋ ਜਾਣੀ ਹੈ। ਉਮੀਦਵਾਰ ਕਿਸ ਤਰ੍ਹਾਂ ਦੇ ਨਾਲ ਜਿੱਤਦੇ ਨੇ, ਕੌਣ ਹਾਰਦਾ ਹੈ। 543 ਸੀਟਾਂ ਦੇ ਲਈ ਇਹ VOTING ਹੋਈ ਸੀਗੀ ਪੂਰੇ ਦੇਸ਼ ਭਰ ਦੇ ਵਿੱਚ, ਤੇ ਉਦੋਂ ਚੋਂ ਕਿਹੜੀ ਧਿਰ ਦੇ ਹਿੱਸੇ ਕਿੰਨੀਆਂ ਵੋਟਾਂ ਆਉਂਦੀਆਂ ਨੇ, ਕਿੰਨੇ ਕੁ ਉਮੀਦਵਾਰ ਉਹਨਾਂ ਦੇ ਜਿੱਤਦੇ ਨੇ, ਜਿਵੇਂ ਹੀ ਅਪਡੇਟ ਆਏਗੀ ਜ਼ਰੂਰ ਦੱਸਾਂਗੇ। ਤੇ ਕੱਲ੍ਹ ਵੀ ਤੁਸੀਂ ਸਾਰਾ ਦਿਨ ਸਾਡੇ ਨਾਲ ਬਣੇ ਰਹਿਣਾ। ਨਤੀਜਿਆਂ ਦੇ ਦੌਰਾਨ ਤੁਹਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੂਰੀ ਅਪਡੇਟ ਦਵਾਂਗੇ, ਕੌਣ ਜਿੱਤ ਰਿਹਾ, ਕੌਣ ਹਾਰ ਰਿਹਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।